ਇਨਸਾਫ ਹੀ ਚਾਹੀਦਾ ਜੀ ਆਪਾਂ ਨੂੰ ਤਾਂ।
ਹਾਂਜੀ।
ਗੱਲ ਇਹ ਹੋਈ ਸੀਗੀ ਜੀ, ਥੋੜ੍ਹੀ ਜਿਹੀ ਕੋਈ ਗੱਡੀ ਦੀ ਪਾਰਕਿੰਗ ਦਾ ਰੌਲਾ ਸੀਗਾ ਵੀ ਉਹ ਪਾਰਕਿੰਗ ਨਹੀਂ ਸੀ ਲਾਉਣ ਦਿੰਦਾ। ਇੱਕ ਅੱਧਾ ਫੁੱਟ ਇੱਧਰ ਉੱਧਰ ਹੋ ਜਾਂਦੇ, ਕਈ ਵਾਰੀ ਸਪੇਸ ਘੱਟ ਜਾਂਦੀ ਹੈ ਜੀ, ਗੱਡੀ ਵੱਡੀ ਸੀਗੀ ਅਤੇ ਉਸੇ ਕਰਕੇ ਉਹਨਾਂ ਦੀ ਨੋਕ ਝੋਕ ਹੋ ਗਈ ਸੀਗੀ। ਚਲੋ ਉਦੋਂ ਬਾਅਦ ਜੀ ਉਹਨੇ ਕਿਹਾ ਸੀਗਾ ਵੀ ਸਾਡੀ ਦੁਕਾਨ ਦੇ ਮੂਹਰੇ ਗੱਡੀ ਨਾ ਲਾਈਂ, ਅਤੇ ਐਤਵਾਰ ਵਾਲੇ ਦਿਨ ਜੀ, ਚਲੋ ਐਤਵਾਰ ਨੂੰ ਦੁਕਾਨਾਂ ਬੰਦ ਹੁੰਦੀਆਂ ਨੇ, ਐਤਵਾਰ ਨੂੰ ਵੀਰਾ ਆਪਦੇ ਦੋਸਤ ਕੋਲੇ ਲਵਲੀ ਕੋਲੇ ਚਲਿਆ ਗਿਆ ਜੀ ਅਤੇ ਕਿਸੇ ਨੇ ਉਹਨੂੰ ਖਬਰ ਲਾਤੀ ਵੀ ਤੁਹਾਡੀ ਦੁਕਾਨ ਬਾਹਰ ਉਹਦੀ ਜੱਸੇ ਦੀ ਗੱਡੀ ਖੜ੍ਹੀ ਆ। ਅਤੇ ਜੀ ਸੋਮਵਾਰ ਨੂੰ ਜਾ ਕੇ ਜਾਂ ਐਤਵਾਰ ਨੂੰ ਹੀ ਸ਼ਾਇਦ ਉਸੇ ਦਿਨ ਦੱਸਤਾ ਹੋਵੇ ਉਹਨਾਂ ਨੂੰ ਜਾ ਕੇ ਵੀ ਗੱਡੀ ਖੜ੍ਹੀ ਆ ਬਾਈ ਤੁਹਾਡੇ ਉੱਧਰ। ਅਤੇ ਮੰਗਲਵਾਰ ਨੂੰ ਜੀ ਇਹ ਵਾਰਦਾਤ ਹੋ ਗਈ ਰਾਤ ਨੂੰ 9 ਕੁ ਵਜੇ, 8:30 ਵਜੇ ਜੀ ਮੈਂ ਵੀਰੇ ਕੋਲੋਂ ਹੀ ਗਿਆ ਵਾਂ। ਵੀਰਾ ਸੀਗਾ ਭੰਡਾਰੀ ਮਾਰਕੀਟ ਜਗਰਾਉਂ, ਅਤੇ ਮੈਂ ਘਰੇ ਰੋਟੀ ਖਾਣ ਚਲਿਆ ਗਿਆ ਸੀਗਾ ਜੀ। ਮੈਂ ਵਾਪਸੀ ਜਾਣਾ ਸੀਗਾ 9 ਕੁ ਵਜੇ, ਅੱਧੇ ਕੁ ਘੰਟੇ ਹੀ ਬਸ ਰੋਟੀ ਖਾਣ ਹੀ ਜਾਣਾ ਸੀ ਘਰੇ। ਅਤੇ ਮੈਂ ਭਾਬੀ ਨੂੰ ਲੈ ਕੇ, ਮੈਂ ਕਿਹਾ ਭਾਬੀ ਤੁਸੀਂ ਤਿਆਰ ਹੋਏ ਫਿਰਦੇ ਹੋ, ਕਹਿੰਦੇ ਵੀ ਮੈਂ ਮੂਵੀ ਦੇਖਣ ਜਾਣਾ ਵਾ ਤੇਰੇ ਵੀਰੇ ਨਾਲ, ਵੀ ਉਹ ਆਉਂਦਾ ਮੈਨੂੰ ਲੈਣ। ਉਹਦੇ ਕੋਲ ਵੱਡੀ ਗੱਡੀ ਹੁੰਦੀ ਸੀ ਐਨ, ਮੇਰੇ ਕੋਲ ਛੋਟੀ ਹੁੰਦੀ ਸੀ ਬਲੀਨੋ। ਅਤੇ ਮੈਂ ਕਿਹਾ ਭਾਬੀ ਮੈਂ ਉੱਧਰ ਨੂੰ ਹੀ ਚੱਲਿਆ ਵਾਂ ਰੋਟੀ ਖਾਣ ਤੋਂ ਬਾਅਦ। ਮੈਂ ਕਿਹਾ ਵੀ ਭਾਬੀ ਮੈਂ ਉੱਧਰ ਨੂੰ ਹੀ ਚੱਲਿਆ, ਤੁਹਾਨੂੰ ਉੱਧਰ ਡਰੋਪ ਕਰ ਦੂੰਗਾ ਵੀਰੇ ਕੋਲੇ, ਵੀ ਵੀਰਾ ਇੱਧਰ ਨੂੰ ਆਊਗਾ, ਆਪਾਂ ਰਾਹ 'ਚ ਅਦਲਾ ਬਦਲੀ ਕਰ ਲਾਂਗੇ ਗੱਡੀ ਦੀ। ਅਤੇ ਜੀ ਜਦੋਂ ਉੱਥੇ ਪਹੁੰਚੇ ਤਾਂ ਉੱਥੇ ਗੱਡੀ ਨੂੰ ਮਤਲਬ ਰਾਹ 'ਚ ਜਦੋਂ ਜਾ ਰਹੇ ਸੀਗੇ, ਰਾਹ 'ਚ ਹੀ ਵੀਰਾ ਇੱਧਰ ਨੂੰ ਆ ਰਿਹਾ ਹੋਣਾ ਘਰ ਨੂੰ, ਅਤੇ ਉਹ ਗੱਡੀ ਨੂੰ ਅੱਗ ਲੱਗੀ ਪਈ ਸੀਗੀ ਜੀ। ਵੀਰਾ ਮੂਹਰੇ ਪਿਆ ਸੀਗਾ ਜੀ, ਤੜਫੀ ਜਾਂਦਾ ਸੀ ਵਿਚਾਰਾ। ਮੇਰੇ ਖਿਆਲ ਨਾਲ 15-20 ਜਾਣੇ ਕੋਲੇ ਖੜ੍ਹੇ ਹੋਣਗੇ ਜੀ, ਲੋਕੀ ਮੂਵੀਆਂ ਬਣਾਈ ਜਾਂਦੇ ਸੀਗੇ। ਕਿਸੇ ਨੇ ਜੀ ਉਹਨੂੰ ਚੱਕਿਆ ਨਹੀਂ, ਨਾ ਉਹਨੂੰ ਪਾਣੀ ਪਿਆਇਆ, ਪੱਟੀ ਕੀਤੀ, ਕੁਛ ਵੀ ਨਹੀਂ ਕੀਤਾ ਜੀ। ਕਿਸੇ ਨੇ ਫੋਨ ਤੱਕ ਨਹੀਂ ਕੀਤਾ ਜੀ ਸਾਨੂੰ ਵੀ ਸਾਡੇ ਘਰੇ ਫੋਨ ਲਾ ਦੇਣ, ਕਿਉਂਕਿ ਪਿੰਡ ਦਾ ਬੰਦਾ ਸੀਗਾ ਜੀ, ਐਂ ਤਾਂ ਪਤਾ ਹੀ ਹੁੰਦਾ ਵੀ ਪਿੰਡ ਦਾ ਹੀ ਆ। ਅਤੇ ਚਲੋ ਫਿਰ ਮੈਂ ਅਤੇ ਭਾਬੀ ਗਏ ਜੀ ਉਹਦੇ ਕੋਲੇ, ਅਸੀਂ ਹਿਲਾਇਆ ਹੁਲਾਇਆ ਵੀ ਉੱਠ, ਉਹ ਤਾਂ ਅਨਕੌਂਸ਼ੀਅਸ ਸੀਗਾ, ਜਮਾਂ ਹੀ ਬੇਹੋਸ਼ ਹੀ ਪਿਆ ਸੀਗਾ। ਅਤੇ ਵਾਹਵਾ ਸਾਰੇ
ਕੁਛ ਪਤਾ ਲੱਗਿਆ ਵੀ ਇਹ ਕਿਹਨੇ ਕੀਤਾ ਕੰਮ ਇਹ? ਹੁਣ ਕੋਈ ਵੀਡੀਓ ਵੀ ਵਾਇਰਲ ਹੋਈ ਹੈ ਇਸ ਮਾਮਲੇ 'ਚ?
ਉਹਨਾਂ ਨੇ ਵੀਡੀਓਆਂ ਪਾਈਆਂ ਨੇ ਜੀ।
ਇੱਕ ਮਿੰਟ, ਹਾਂਜੀ।
ਉਹਨਾਂ ਨੇ ਆਪ ਹੀ ਵੀਡੀਓ ਪਾਤੀ ਸੀਗੀ ਜੀ,
ਉਹਨਾਂ ਨੇ ਵੀਡੀਓਆਂ ਪਾਈਆਂ ਨੇ, ਬਾਕੀ ਸਾਹਮਣੇ ਕੈਮਰੇ ਦੀਆਂ ਵੀਡੀਓ ਵੀ ਬਹੁਤ ਲੀਕ ਹੋ ਰਹੀਆਂ ਨੇ, ਸੋਸ਼ਲ ਮੀਡੀਆ 'ਤੇ ਪੈ ਰਹੀਆਂ ਨੇ। ਸਾਡੇ ਕੋਲ ਵੀ ਸਾਡੇ ਫਰੈਂਡਾਂ ਨੇ ਪਾਈਆਂ ਨੇ ਕੈਨੇਡਾ ਤੋਂ ਵੀ ਤੁਸੀਂ ਆਹ ਦੇਖੋ, ਇਹ ਸ਼ਰੇਆਮ ਦਿਖ ਰਹੇ ਨੇ ਜੀ, ਖੰਡੇ ਮਾਰਦੇ, ਕਿਰਪਾਨਾਂ ਮਾਰਦੇ। ਫਿਰ ਉਹ ਮੈਗਜ਼ੀਨ 45 ਦਾ ਵੈਪਨ ਵੀ ਨਾਲ ਲੈ ਗਏ ਨੇ। ਫਿਰ ਉਹ ਸ਼ਰੇਆਮ ਇਹ ਵੀ ਕਹਿ ਰਹੇ ਨੇ।
ਉਹ ਜਿਹੜਾ ਵੈਪਨ ਸੀ ਉਹ ਜਸਕੀਰਤ ਦਾ ਹੀ ਹੈ?
ਉਹ ਜਸਕੀਰਤ ਦਾ ਸੀ,
ਠੀਕ ਹੈ ਜੀ,
ਰਜਿਸਟਰ ਸੀਗੀ ਉਹਨਾਂ ਨਾਲ।
ਰਜਿਸਟਰ ਸੀ।
ਰਜਿਸਟਰ।